ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਤੇ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੱਜ ਪਹੁੰਚੇ ਆਪਾਂ ਪਿੰਡ ਉਸਮਾ ਕਾਲੇ ਵੀਰ ਹੋਣਾ ਕੋਲੇ, ਤੇ ਇਹਨਾਂ ਕੋਲੇ ਜਿਹੜੀ ਪੱਗ ਆ, ਮੇਲ ਤੇ ਫੀਮੇਲ ਜਿਹੜੇ ਕੁਝ ਬਲੈਕ ਨੇ, ਕੁਝ ਬਰਾਊਨ ਦੇ ਵਿੱਚ ਆ ਗਏ। ਤੁਹਾਨੂੰ ਸਾਰਿਆਂ ਨੂੰ ਪਤਾ ਪੱਗ ਜਿਹੜਾ ਹੱਚ ਨੇ ਬਹੁਤ ਪ੍ਰਮੋਟ ਕੀਤਾ ਸੀ, ਤਾਂ ਬਾਅਦ 'ਚ ਵੋਡਾਫੋਨ ਦੇ ਵਿੱਚ ਜਿਹੜਾ ਚੇਂਜ ਹੋ ਗਿਆ ਸੀ, ਤਾਂ ਉਹਨਾਂ ਨੇ ਇਸ ਬਰੀਡ ਨੂੰ ਬਹੁਤ ਉੱਚੇ ਲੈਵਲ ਤੇ ਲੈ ਕੇ ਗਏ ਸੀ। ਤੇ ਅੱਜ ਵੀਰ ਕੋਲੇ ਇਹ ਜਿਹੜੇ ਪੰਜ ਬੱਚੇ ਨੇ, ਇਹਦੇ ਵਿੱਚੋਂ ਜਿਹੜੇ ਮੇਲ ਫੀਮੇਲ ਆ, ਉਹ ਵੀਰ ਜੀ ਆਪਣੇ ਆਪ ਹੀ ਤੁਹਾਨੂੰ ਦੱਸ ਦੇਣਗੇ। ਫੋਨ ਨੰਬਰ ਜਿਹੜਾ ਆਪਾਂ ਵੀਰ ਦਾ ਸਕਰੀਨ ਤੇ ਚੱਲਦਾ ਕਰ ਦਾਂਗੇ। ਤੇ ਇੱਥੇ ਪਹੁੰਚ ਕਰਨ ਲਈ ਉਸਮਾ ਟੋਲ ਪਲਾਜ਼ਾ ਟੋਟੀਆਂ ਬਿਲਕੁਲ ਨਾਲ ਸੇਰੋਂ, ਤਾਂ 1.5-2 ਕਿਲੋਮੀਟਰ ਦੀ ਨੈਸ਼ਨਲ ਹਾਈਵੇ ਤੋਂ ਦੂਰੀ ਆ। ਤਾਂ ਬੱਚੇ ਕਰੀਬ ਜਿਹੜੇ ਇਹ 1 ਮੰਥ ਦੇ ਨੀਅਰ ਅਬਾਊਟ ਹੋ ਗਏ ਨੇ। ਤਾਂ ਬਹੁਤ ਸੋਹਣੀ ਬਰੀਕੀ ਦੇ ਵਿੱਚ ਬੱਚੇ ਆਏ ਆ। ਤਾਂ ਮਦਰ ਵੀ ਇਹਨਾਂ ਦੀ ਜਿਹੜੀ, ਉਹ ਵੀ ਤੁਹਾਨੂੰ ਜ਼ਰੂਰ ਦਿਖਾਉਂਦੇ ਆ, ਬਹੁਤ ਪਿਆਰੀ ਆ ਤੇ ਬਹੁਤ ਸੋਹਣੀ ਆ। ਤੇ ਜਿਹੜਾ ਇਹਨਾਂ ਦਾ ਫਾਦਰ ਵਾਲੇ ਪੱਖ ਤੋਂ ਗੱਲ ਕਰੀਏ, ਉਹ ਬਲੈਕ ਸੀਗਾ, ਤਾਂ ਇਸ ਕਰਕੇ ਬੱਚੇ ਜਿਹੜੇ ਕੁਝ ਬਲੈਕ ਦੇ ਵਿੱਚ ਗਏ ਨੇ ਤੇ ਕੁਝ ਜਿਹੜੇ ਆ ਬਰਾਊਨ ਦੇ ਵਿੱਚ ਆ। ਤੇ 1 ਮੰਥ ਦੇ ਨੀਅਰ ਅਬਾਊਟ ਆ ਜਿਹੜੇ ਇਸ ਟਾਈਮ ਪੰਜੇ ਜਿਹੜੇ ਬੱਚੇ ਨੇ। ਤੇ ਬਾਕੀ ਵੀਰ ਦਾ ਕੰਟੈਕਟ ਨੰਬਰ ਆਪਾਂ ਸਕਰੀਨ ਤੇ ਚੱਲਦਾ ਕਰ ਦਾਂਗੇ, ਤਾਂ ਤੁਸੀਂ ਵੀਰ ਨਾਲ ਜਿਹੜਾ ਤਾਲਮੇਲ ਕਰ ਸਕਦੇ ਜੋ। ਤੇ ਰੇਟ ਇਹਨਾਂ ਦੇ ਬਹੁਤ ਜਾਇਜ਼ ਰਹਿਣਗੇ। ਤੇ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।